ਚੌਦਾਂ ਹਜ਼ਾਰ ਰੁਪਏ ਚ ਦੇ ਦਾਂਗੇ।
ਲੈ ਵੀ ਚੌਦਾਂ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਏਸੀ ਲੈ ਕੇ ਜਾ ਸਕਦੇ ਹੋਗੇ।
ਠੀਕ ਹੈ ਜੀ।
ਲੈ ਵੀ ਸਾਢੇ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਡੇਢ ਟਨ ਦਾ ਏਸੀ ਲੈ ਕੇ ਜਾ ਸਕਦੇ ਹੋ।
ਉਹ ਸਾਢੇ ਸਤਾਰਾਂ ਹਜ਼ਾਰ ਰੁਪਏ ਦਾ ਦੋ ਟਨ ਦਾ ਜੀ, ਸਾਢੇ ਸਤਾਰਾਂ ਦਾ।
ਦੋ ਟਨ ਦਾ ਜੀ। ਲੈ ਵੀ ਚੱਲੇ।
ਪਤਾ ਕੀ ਹੈ ਵੀਰੇ, ਜਿਵੇਂ ਸਰਕਾਰੀ ਬੈਂਕਾਂ ਹੁੰਦੀਆਂ ਨੇ ਜਾਂ ਸਰਕਾਰੀ ਹਸਪੀਟਲ ਹੁੰਦੇ ਨੇ, ਇਹਨਾਂ ਦਾ ਤਿੰਨ ਸਾਲ ਦਾ ਟੈਂਡਰ ਭਰਿਆ ਹੁੰਦਾ, ਆਪਾਂ ਇਕੱਠਾ ਮਾਲ ਚੱਕਦੇ ਹਾਂਗੇ।
ਲੈ ਵੀ ਮਿੱਤਰੋ, ਗਰਮੀ ਦਾ ਟਾਈਮ ਆ ਗਿਆ ਨਾ, ਗਰਮੀ ਹੋ ਗਈ ਫੁੱਲ ਬਾਈ। ਤੇ ਜਿਹੜੇ ਮੇਰੇ ਵੀਰ ਬਾਈ ਪੁਰਾਣੇ ਏਸੀ ਲੱਭ ਰਹੇ ਨੇ, ਕਿਉਂਕਿ ਬਾਈ ਨਵਾਂ ਏਸੀ ਆਉਂਦਾ ਜੀ ਲਗਭਗ ਪੈਂਤੀ ਚਾਲੀ ਹਜ਼ਾਰ ਰੁਪਈਆਂ ਦਾ, ਤੇ ਤੁਸੀਂ ਬਾਈ ਜਿਵੇਂ ਥੋੜੇ ਜਿਹੇ ਪੈਸਿਆਂ ਦੇ ਵਿੱਚ ਏਸੀ ਲੈ ਕੇ ਜਾ ਸਕਦੇ ਹੋ। ਕੀ ਗੱਲਬਾਤ ਆ ਕਿ ਖੜਿਆ ਬਾਈ ਧੂਰੀ ਸ਼ਹਿਰ ਦੇ ਵਿੱਚ ਕਹੇਰੂ ਰੋਡ ਦੇ ਉੱਤੇ। ਆ ਜਾਓ ਬਾਈ, ਆਪਾਂ ਤੁਹਾਨੂੰ ਦਿਖਾਉਣਾਗੇ ਏਸੀ ਤੇ ਬਾਈ ਦਾ ਪੁਰਾਣੇ ਏਸੀਆਂ ਦਾ ਕੰਮ ਹੈਗਾ, ਕਿਹੜੇ ਕਿਹੜੇ ਏਸੀ ਨੇ, ਸਾਰੀ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਜੀ ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਬਾਈ ਜੀ ਆਪਾਂ ਨੂੰ ਇਹ ਕੰਮ ਦੇ ਵਿੱਚ ਜੀ?
ਮੇਰਾ ਵੀਰੇ ਇਹ ਦੂਸਰਾ ਸਾਲ ਆ, ਦੋ ਸਾਲ ਹੋ ਗਏ।
ਦੂਸਰਾ ਸਾਲ ਆ ਜੀ।
ਦੂਸਰੇ ਪਿਛਲੇ ਸਾਲ ਵੀ ਆਪਾਂ ਨੇ ਕਾਫੀ ਸੱਤ ਸੌ ਪੀਸ ਲਾਤਾ ਸੀ, ਠੀਕ ਆ ਜੀ।
ਠੀਕ ਹੈ ਜੀ।
ਤੇ ਇਸ ਵਾਰੀ ਵੀ ਦੂਸਰੀ ਗੱਡੀ ਆ ਗਈ ਆਪਣੀ, ਇੱਕ ਪਹਿਲਾਂ ਵੇਚਤੀ।
ਹਾਂਜੀ ਠੀਕ ਹੈ ਜੀ।
ਕੰਪਨੀ ਤੁਹਾਨੂੰ ਦੇਗਾ
ਇਹ ਕਿੰਨੇ ਏਸੀ ਹੁੰਦੇ ਆਪਣੇ ਕੋਲੇ ਜੀ ਅਵੇਲੇਬਲ?
ਐਟ ਏ ਟਾਈਮ ਘੱਟੋ ਘੱਟ ਤੀਹ ਜਾਂ ਪੈਂਤੀ ਤਾਂ ਐਟ ਏ ਟਾਈਮ ਮਿਲ ਜਾਂਦਾ ਜਦੋਂ ਵੀ, ਤੀਹ ਪੈਂਤੀ।
ਤੀਹ ਪੈਂਤੀ ਏਸੀ ਹੁੰਦੇ ਨੇ। ਠੀਕ ਹੈ ਜੀ।
ਹਾਂਜੀ।
ਕੁਆਲਿਟੀ ਕਿਵੇਂ ਹੁੰਦੀ ਆਪਣੇ ਏਸੀਆਂ ਦੀ?
ਕੁਆਲਿਟੀ ਵੀਰੇ ਤੁਹਾਨੂੰ ਪਹਿਲਾਂ ਦੱਸਤਾ ਕਿ ਅਗਰ ਜੇ ਕੁਆਲਿਟੀ ਵਧੀਆ ਤਾਂ ਹੀ ਆਪਾਂ ਦੁਬਾਰਾ ਲਿਆਏ ਆ, ਨਹੀਂ ਤਾਂ ਫਿਰ ਕਾਹਦੇ ਵਾਸਤੇ ਲਿਆਉਣੇ ਦੀ, ਹਨਾ?
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਤੇ ਅਗਰ ਲਾਂਭੇ ਵਾਲਾ ਕੰਮ ਹੋਵੇ ਫਿਰ ਬੰਦਾ ਕੌਣ ਕਰਦਾ ਦੁਬਾਰਾ?
ਹਾਂ ਜੀ। ਗਾਰੰਟੀ ਵਾਰੰਟੀ ਕਿੰਨੀ ਕੁ ਹੁੰਦੀ ਹੈ ਆਪਣੇ?
ਠੀਕ ਹੈ। ਗਾਰੰਟੀ ਵੀਰੇ ਇਹਦੀ ਗਾਰੰਟੀ ਕੰਪਰੈਸਰ ਦੀ ਹੈਗੀ।
ਠੀਕ ਹੈ ਜੀ।
ਬਾਕੀ ਜਿਹੜੀ ਲੀਕਿੰਗ ਫੀਕਿੰਗ ਆ, ਕੋਈ ਵੀ ਗਾਹਕ ਲੈ ਕੇ ਜਾਂਦਾ ਤਾਂ ਮਿਸਤਰੀ ਆਪਦੇ ਮਿਸਤਰੀ ਦੀ ਗਾਰੰਟੀ ਆ ਉਹ ਚੀਜ਼ ਦੀ, ਮਿਸਤਰੀ ਚੈੱਕ ਕਰਾ ਸਕਦਾ, ਆਪਦਾ ਨਾਲ ਲਿਆਵੇ ਮਿਸਤਰੀ।
ਠੀਕ ਹੈ, ਮਿਸਤਰੀ ਲੈ ਕੇ ਆਵੇ ਯਾਨੀ ਕਿ ਆਪਣਾ। ਠੀਕ ਹੈ ਜੀ।
ਠੀਕ ਹੈ।
ਕਿੰਨੇ ਰੁਪਏ ਤੋਂ ਏਸੀ ਜਿਹੜਾ ਸ਼ੁਰੂ ਹੋ ਜੂ ਆਪਣੇ ਕੋਲੇ ਜੀ?
ਜਿਹੜਾ ਜੀ ਇੱਕ ਟਨ ਦਾ ਗਾ ਆਪਣੇ ਕੋਲੇ, ਜਿਵੇਂ ਓਨੀਡਾ ਦਾ ਪਿਆ, ਵੋਲਟਾਸ ਦਾ ਪਿਆ ਗਾ, ਠੀਕ ਆ ਜੀ, ਇਹ ਇੱਕ ਟਨ ਦੇ ਨੇ।
ਹਾਂਜੀ ਹਾਂਜੀ ਹਾਂਜੀ। ਠੀਕ ਹਾਂ,
ਤੇ ਇਹ ਆਪਾਂ ਤੁਹਾਨੂੰ ਚੌਦਾਂ ਹਜ਼ਾਰ ਰੁਪਏ ਵਿੱਚ ਜਿਵੇਂ ਪਏ ਨੇ ਚਾਰ ਆਈਟਮਾਂ ਰਿਮੋ ਹਾਂ ਜੀ, ਆਹ ਰਿਮੋਟ ਹੋ ਗਿਆ, ਪੱਤੀ ਹੋ ਗਈ ਤੇ ਇੰਡੋਰ ਤੇ ਆਊਟਡੋਰ, ਇਹ ਚਾਰ ਆਈਟਮਾਂ ਚੌਦਾਂ ਹਜ਼ਾਰ ਰੁਪਏ 'ਚ ਦੇ ਦਾਂਗੇ।
ਚੌਦਾਂ ਹਜ਼ਾਰ ਰੁਪਏ ਦੇ ਵਿੱਚ। ਹਾਂਜੀ ਹਾਂ। ਲੈ ਵੀ ਚੌਦਾਂ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਏਸੀ ਲੈ ਕੇ ਜਾ ਸਕਦੇ ਹੋਗੇ। ਕੰਪਨੀ ਆਪਣੇ ਨਾਲ ਕਿਹੜੇ ਕਿਹੜੇ ਹੁੰਦੇ ਨੇ?
ਕੰਪਨੀ ਵੀਰੇ ਇੱਕ ਓ ਜਰਨਲ ਜਾਂ ਡੈਕਰ ਨੂੰ ਛੱਡ ਕੇ ਬਾਕੀ ਹਰੇਕ ਕੰਪਨੀ ਆਪਣੇ ਕੋਲ ਹੈਗੀ, ਹਰੇਕ।
ਹੂੰ, ਹਰੇਕ ਕੰਪਨੀ ਹੈਗੀ। ਠੀਕ ਹੈ। ਲੈ ਵੀ ਮਿੱਤਰੋ ਆ ਜਾਓ, ਇਧਰੋਂ ਦਿਖਾ ਦਈਏ ਆਪਾਂ। ਆ ਜਾ ਬਈ ਬੱਬੂ, ਦੇਖ ਸਕਦੇ ਹੋ ਬਈ ਹਿਟਾਚੀ ਦਾ ਏਸੀ ਆ ਗਿਆ ਨਾ ਬਈ।
ਦੋ ਇਹ ਨਿਊ ਮਾਡਲ ਆ ਵੀਰੇ, ਦੋ ਹਜ਼ਾਰ ਪੱਚੀ ਦੇ ਵਿੱਚ ਆਉਂਦਾ ਇਹ ਪੀਸ, ਇਹ
ਅੱਛਾ ਜੀ, ਦੋ ਹਜ਼ਾਰ ਪੱਚੀ ਦੇ ਵਿੱਚ।
ਲੇਟੈਸਟ ਮਾਡਲ ਆ ਇਹ।
ਇਹ ਚੱਲਿਆ ਕਿੰਨਾ ਹੋਇਆ ਜੀ ਆਪਾਂ?
ਚੱਲਿਆ ਵੀਰੇ ਮੰਨ ਕੇ ਚੱਲ ਵੀ ਇੱਕੀ ਜਾਂ ਬਾਈ ਮਾਡਲ ਹੋ ਸਕਦਾ, ਦੋ ਜਾਂ ਤਿੰਨ ਸਾਲ ਚੱਲੇ ਹੋਏ ਨੇ।
ਦੋ ਤਿੰਨ ਸਾਲ ਚੱਲਿਆ ਹੋਇਆ।
ਠੀਕ ਆ ਜੀ।
ਇਹ ਹੁੰਦਾ ਵੀ ਇਹਨੂੰ ਕੁਛ ਨਹੀਂ ਹੈ ਨਾ ਬਈ, ਇਹ ਗੈਸ ਗੈਸ ਹੁੰਦੀ ਆ ਦੇਖਿਆ ਜਾਵੇ ਤੇ ਕੁਝ ਬਾਕੀ ਤਾਂ।
ਕੁਛ ਨਹੀਂ ਵੀਰੇ ਇਹਨਾਂ ਨੂੰ ਕੀ ਹੁੰਦਾ। ਹਾਂ, ਬਾਕੀ ਸਾਰਾ ਕੁਝ ਮਿਸਤਰੀ ਉੱਪਰ ਡਿਪੈਂਡ ਕਰਦਾ ਆ।
ਹਾਂ ਜੀ।
ਆਪਦਾ ਮਕੈਨਿਕ ਲਿਆਓ, ਚੈੱਕ ਕਰਕੇ ਲੈ ਜਾਓ।
ਹੂੰ, ਠੀਕ ਹੈ ਜੀ। ਤੇ ਆ ਬਾਈ ਜੀ ਗੋਦਰੇਜ ਆ ਗਿਆ ਜੀ, ਵੀਡੀਓਕੌਨ ਆ ਗਿਆ ਜੀ, ਪੈਨਾਸੋਨਿਕ, ਪੈਨਾਸੋਨਿਕ।
ਵੀਡੀਓਕੌਨ ਆ ਗਿਆ ਜੀ, ਪੈਨਾਸੋਨਿਕ, ਠੀਕ ਆ ਜੀ, ਬਲੂ ਸਟਾਰ, ਐਲ ਜੀ ਦੇ ਪਏ ਨੇ ਜੀ।
ਹਾਂਜੀ, ਐਲ ਜੀ ਦੇ ਪਏ ਨੇ ਜੀ।
ਠੀਕ ਆ, ਦੋ ਟਨ ਦੇ ਪਿਆ, ਲੋਇਡ ਦਾ ਪਿਆ ਜੀ ਅੱਗੇ, ਵੋਲਟਾਸ ਦਾ ਦੋ ਟਨ ਦਾ ਪਿਆ ਜੀ।
ਹਾਂਜੀ। ਇਹ ਟਨ ਕਿਹੜੀ ਕਿਹੜੀ ਹੁੰਦੀ ਆ ਆਪਣੇ ਕੋਲੇ ਜੀ?
ਹੈ ਜੀ, ਇੱਕ ਟਨ, ਡੇਢ ਟਨ ਤੇ ਦੋ ਟਨ ਦੇ।
ਇੱਕ ਟਨ, ਹਾਂਜੀ, ਦੋ ਟਨ, ਇੱਕ ਡੇਢ ਤੇ ਦੋ ਟਨ।
ਹਾਂ ਠੀਕ ਆ।
ਲੈ ਮਿੱਤਰ ਦੇਖ ਸਕਦੇ ਹੋਗੇ।
ਅਗਰ ਕਿਸੇ ਨੇ ਵਿੰਡੋ ਵੀ ਕਟਵਾਉਣਾ, ਉਹ ਵੀ ਆਪਾਂ ਕੱਟ ਲਾਂਗੇ ਵਿੱਚ।
ਉਹ ਵੀ ਕੱਟ ਲਓਗੇ? ਠੀਕ ਆ।
ਹਾਂ, ਵੀ ਕਿਸੇ ਕੋਲ ਪਿਆ ਹੁੰਦਾ ਉਹ ਕੱਟ ਲਾਂਗੇ, ਕੋਈ ਚੱਕਰ ਨਹੀਂ। ਠੀਕ ਹੈ ਜੀ।
ਇਹਨਾਂ ਦੇ ਰੇਟ ਫਿਰ ਜੀ ਕਿਵੇਂ ਰਹਿਣਗੇ ਜਿਹੜੇ ਆਪਣੇ ਆਹ ਏਸੀ ਨੇ ਦੂਸਰੇ ਜੀ?
ਇਹ ਜਿਹੜਾ ਵੀਰੇ ਡੇਢ ਟਨ ਦਾ ਕੋਈ ਵੀ ਕੰਪਨੀ ਦਾ ਲੈ ਲਓ ਤੁਸੀਂ, ਠੀਕ ਹੈ ਜੀ, ਸਾਢੇ ਪੰਦਰਾਂ ਲਾਸਟ ਹੀ ਹੈਗਾ।
ਕੋਈ ਵੀ ਕੰਪਨੀ? ਹਾਂਜੀ। ਲਾਸਟ ਆ ਗਏ।
ਠੀਕ ਹੈ ਜੀ।
ਲੈ ਵੀ ਸਾਢੇ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਡੇਢ ਟਨ ਦਾ ਏਸੀ ਲੈ ਕੇ ਜਾ ਸਕਦੇ ਹੋ ਕਿ ਦੋ ਟਨ ਵਾਲਾ?
ਹੋਰ ਸਾਢੇ ਸਤਾਰਾਂ ਹਜ਼ਾਰ ਰੁਪਏ ਦਾ, ਸਾਢੇ ਸਤਾਰਾਂ ਹਜ਼ਾਰ ਰੁਪਏ ਦਾ ਦੋ ਟਨ ਦਾ ਜੀ, ਸਾਢੇ ਸਤਾਰਾਂ ਦਾ
ਦੋ ਟਨ ਦਾ ਜੀ। ਲੈ ਵੀ ਸਾਢੇ ਸਤਾਰਾਂ ਹਜ਼ਾਰ ਦੇ ਵਿੱਚ ਬਾਈ ਜੀ ਦੋ ਟਨ ਦਾ ਇਹ ਹੈਗਾ ਜੀ ਕੀ।
ਲਵੈਡ ਦਾ ਜੀ, ਲਵੈਡ ਵੋਲਟਾਸ ਪਏ ਨੇ।
ਠੀਕ ਹੈ ਜੀ।
ਠੀਕ ਹੈ ਜੀ।
ਲੋਇਡ ਦਾ, ਵੋਲਟਾਸ ਦਾ ਜੀ। ਲੈ ਮਿੱਤਰੋ, ਦੇਖ ਸਕਦੇ ਹੋ ਬਾਈ, ਵੇਅਰਪੂਲ ਦਾ ਪਿਆ ਜੀ, ਐਲ ਜੀ ਦਾ ਪਿਆ, ਯਾਨੀ ਕਿ ਬਾਈ ਜੀ ਸਾਰੀਆਂ ਕੰਪਨੀਆਂ ਤੁਸੀਂ ਇੱਥੋਂ ਏਸੀ ਲੈ ਕੇ ਜਾ ਸਕਦੇ ਹੋਗੇ ਚੌਦਾਂ, ਪੰਦਰਾਂ, ਸੋਲਾਂ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ। ਤੇ ਆਹ ਹੈਗੇ ਨੇ ਬਾਈ ਜੀ ਚੌਦਾਂ ਹਜ਼ਾਰ ਵਾਲੇ ਜਿਹੜੇ ਨੇ।
ਆਹ ਇਲੈਕਟ੍ਰੋਲੈਕਸ ਦਾ ਪਿਆ ਜਮੀ ਨਵਾਂ ਪੀਸ, ਡੇਢ ਟਨ ਦਾ ਜੀ।
ਅੱਛਾ ਜੀ।
ਠੀਕ ਹੈ ਜੀ।
ਇਹ ਕਿੰਨਾ ਮਾਡਲ ਹੋ ਸਕਦਾ ਜੀ ਇਹ?
ਇਹ ਮਾਡਲ ਇੱਕੀ ਬਾਈ।
ਇੱਕੀ ਬਾਈ ਹੋ ਸਕਦਾ।
ਠੀਕ ਹੈ ਜੀ।
ਠੀਕ ਆ ਜੀ। ਇਹ ਲਗਭਗ ਮਤਲਬ ਆਪਣੇ ਕੋਲ ਇੱਕੀ ਬਾਈ ਮਾਡਲ ਹੋਣਗੇ ਨਾ ਜੀ?
ਬਾਕੀ ਕੋਈ ਬਸ ਜੀ ਬਸ। ਹਾਂ, ਇਹ ਪਤਾ ਕੀ ਹੈ ਵੀਰੇ, ਜਿਵੇਂ ਸਰਕਾਰੀ ਬੈਂਕਾਂ ਹੁੰਦੀਆਂ ਨੇ ਜਾਂ ਸਰਕਾਰੀ ਹਸਪੀਟਲ ਹੁੰਦੇ ਨੇ, ਇਹਨਾਂ ਦਾ ਤਿੰਨ ਸਾਲ ਦਾ ਟੈਂਡਰ ਭਰਿਆ ਹੁੰਦਾ, ਆਪਾਂ ਇਕੱਠਾ ਮਾਲ ਚੱਕ ਦਿਆਂਗੇ।
ਹਾਂ, ਕੋਈ ਜ਼ਿਆਦਾ ਚੱਲੇ। ਹਾਂਜੀ ਹਾਂਜੀ। ਅੱਛਾ, ਇਦਾਂ ਕਰਕੇ ਚੱਕਦੇ ਹੋਗੇ।
ਹਾਂ ਜੀ ਹਾਂ, ਠੀਕ ਹੈ।
ਇਹ ਚੱਲੀ ਕੁਛ ਨਹੀਂ ਹੁੰਦੇ ਫਿਰ?
ਚੱਲਿਆ ਤਾਂ ਕੁਝ ਵੀ ਨਹੀਂ ਜੇ, ਅਗਰ ਤਿੰਨ ਸਾਲ ਵੀ ਲਾ ਲਓ, ਤਿੰਨ ਸਾਲ ਦੇ ਵਿੱਚ ਬਾਰਾਂ ਮਹੀਨੇ ਚੱਲਿਆ, ਚਾਰ ਚਾਰ ਮਹੀਨੇ ਚਲਾਉਂਦੇ ਆਪਾਂ ਕਿਹੜਾ ਸਾਲਾ ਹੈ ਨਾ।
ਹਾਂ, ਬਾਰਾਂ ਮਹੀਨੇ। ਮੈਂ ਵੀ ਦੇਖਦਾ ਵਾ ਜੀ, ਸਿਰਫ ਬਾਰਾਂ ਮਹੀਨੇ ਚੱਲੇ ਹੋਏ ਸੀ ਨਾ ਦੇਖਿਆ ਜਾਵੇ ਤਾਂ।
ਹਾਂ, ਠੀਕ ਹੈ ਜੀ।
ਹਾਂਜੀ। ਆਉਣਾ ਕਿੱਥੇ ਪਊਗਾ ਜੇ ਆਪਾਂ ਇਹਦੀ ਗੱਲਬਾਤ ਕਰੀਏ?
ਆਪਣਾ ਧੂਰੀ ਆ ਜੀ ਮੇਨ, ਤੇ ਜਦੋਂ ਆਪਾਂ ਕਹੇਰੂ ਨੂੰ ਜਾਂਦੇ ਹਾਂ, ਸ਼ੇਰਪੁਰ ਜਾਂ ਬਰਨਾਲੇ ਨੂੰ ਜਾਂਦੇ ਹਾਂ, ਤਾਂ ਰਸਤੇ 'ਚ ਪੈਟਰੋਲ ਪੰਪ ਆਉਂਦਾ, ਪੈਟਰੋਲ ਪੰਪ ਦੇ ਕੋਲੇ ਐਚ ਪੀ ਕਾਰ ਬਾਜ਼ਾਰ ਤੇ ਐਚ ਪੀ ਇਲੈਕਟ੍ਰੋਨਿਕ ਦੀ ਦੁਕਾਨ ਆ ਗਈ।
ਹਾਂਜੀ। ਠੀਕ ਆ। ਠੀਕ ਹੈ ਜੀ।
ਠੀਕ ਹੈ ਜੀ। ਚੱਕੀ ਦੇ ਸਾਹਮਣੇ ਜਮੀ ਬਿਲਕੁਲ ਲਵਲੀ ਚੱਕੀ ਦੇ, ਇਹਦਾ ਨੈੱਟ ਦੇ ਉੱਪਰ ਵੀ ਸਰਚ ਕਰ ਸਕਦੇ ਨੇ।
ਠੀਕ। ਇਹ ਟਾਈਮਿੰਗ ਕਿੰਨੀ ਹੈ ਆਪਣੀ, ਟਾਈਮਿੰਗ ਕਿੰਨੀ ਹੈ ਜੀ?
ਮੇਨ ਧੂਰੀ। ਟਾਈਮਿੰਗ ਸਵੇਰ ਨੌ ਵਜੇ ਆਏ ਨੇ ਜੀ, ਸ਼ਾਮ ਨੂੰ ਅੱਠ ਵਜੇ ਤੱਕ ਹੁੰਦੇ ਆ।
ਠੀਕ ਹੈ ਜੀ। ਲੈ ਵੀ ਮਿੱਤਰੋ, ਆ ਜਾਓ ਜੇ ਕਿਸੇ ਵੀ ਮੇਰੇ ਵੀਰ ਨੂੰ ਬਈ ਪੁਰਾਣਾ ਏਸੀ ਚਾਹੀਦਾ ਹੋਵੇ।
ਬਾਕੀ ਜੇ ਕਿਸੇ ਬਾਈ ਨੇ ਦੂਰੋਂ ਆਉਣਾਗਾ, ਫੋਨ ਕਰਕੇ ਆ ਜਾਓ, ਅਸੀਂ ਆਪਣੀ ਲੋਕੇਸ਼ਨ ਭੇਜ ਦਾਂਗੇ।
ਹਾਂਜੀ।
ਠੀਕ ਹੈ ਜੀ।
ਠੀਕ ਹੈ ਜੀ। ਇੱਥੇ ਹੀ।
ਮਿਸਤਰੀ ਨਾਲ ਲਿਆਓ, ਕੋਈ ਚੱਕਰ ਨਹੀਂ।
ਠੀਕ ਹੈ, ਮਿਸਤਰੀ ਨਾਲ ਲੈ ਕੇ ਆਓ।
ਠੀਕ ਹੈ ਜੀ।
ਠੀਕ ਹੈ ਬਾਈ, ਧੰਨਵਾਦ ਜੀ। ਚੱਕ ਲਓ ਫੋਨ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ ਨਾ, ਏਸੀ ਲੈਣਾ ਹੋਵੇ ਤਾਂ ਆ ਸਕਦੇ ਹੋ। ਠੀਕ ਆ।